ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹੋਸਟ ਤੇ ਦੋਸਤ ਦਲਜੀਤ ਅਜਨੋਹਾ। ਅੱਜ ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਤਹਿਸੀਲ ਗੜਸ਼ੰਕਰ ਵਿਖੇ ਪਹੁੰਚੇ ਹਾਂ, ਜਿੱਥੇ ਸੇਵਾ ਭਾਰਤੀ ਹੁਸ਼ਿਆਰਪੁਰ ਦੀ ਬ੍ਰਾਂਚ ਗੜਸ਼ੰਕਰ ਵੱਲੋਂ ਇੱਕ ਕੈਂਪ ਲਾਇਆ ਗਿਆ, ਜਨਹਿਤ ਦਾ ਕੈਂਪ, ਜਿਹਦੇ ਵਿੱਚ ਲੋਕਾਂ ਦੇ ਸ਼ੂਗਰ, ਬਲੱਡ ਪ੍ਰੈਸ਼ਰ ਤੇ ਐਨੀ ਅਦਰ ਜਿਹੜੀਆਂ ਬਿਮਾਰੀਆਂ, ਉਹਨਾਂ ਵਾਸਤੇ ਚੈੱਕਅਪ ਕੀਤੀ ਆ, ਜਿਨ੍ਹਾਂ ਦੀ ਚੈੱਕਅਪ ਲਈ ਡਾਕਟਰ ਰੁਪਿੰਦਰ ਜੀ ਹੁਸ਼ਿਆਰਪੁਰ ਤੋਂ ਆਏ ਐਮਡੀ ਨੇ, ਉਹਨਾਂ ਦੀ ਟੀਮ ਨੇ ਚੈੱਕਿੰਗ। ਅੱਜ ਗੱਲ ਕਰਾਂਗੇ ਉਹਨਾਂ ਦੇ ਨਾਲ ਕਿ ਅੱਜ ਕਿਹੜੇ ਮਰੀਜ਼ ਕਿੰਨੇ ਚੈੱਕ ਕੀਤੇ ਆ ਤੇ ਕਿਹੜੀ ਜ਼ਿਆਦਾਤਰ ਬਿਮਾਰੀ ਇਸ ਇਲਾਕੇ ਦੇ ਵਿੱਚ ਪਾਈ ਜਾਂਦੀ। ਡਾਕਟਰ ਰੁਪਿੰਦਰ ਜੀ, ਤੁਹਾਡਾ ਸਵਾਗਤ ਹੈ ਜੀ।
Thank you very much ਜੀ। ਅੱਜ ਅਸੀਂ ਕੋਈ 100 ਤੋਂ ਵੱਧ ਮਰੀਜ਼ਾਂ ਦੀ ਇੱਥੇ ਜਾਂਚ ਕੀਤੀ ਹੈ। ਅੱਜ ਇੱਥੇ ਕੈਂਪ ਲਗਾਇਆ ਗਿਆ ਹੈ ਸ਼ੂਗਰ ਦੇ ਮਰੀਜ਼ਾਂ ਦੇ ਵਾਸਤੇ, ਬਲੱਡ ਪ੍ਰੈਸ਼ਰ ਵਾਸਤੇ ਤੇ ਹੋਰ ਬਿਮਾਰੀਆਂ ਵਾਸਤੇ। ਤੇ ਅੱਜ ਇੱਥੇ ਦੇਖਿਆ ਗਿਆ ਵੀ ਕਾਫੀ ਮਰੀਜ਼ਾਂ ਦੀ ਜਿਹੜੀ ਸ਼ੂਗਰ ਆ, ਉਹ ਬੜੀ ਹਾਈ ਲੈਵਲ ਤੇ ਸੀ। 400 ਤੋਂ ਵੱਧ ਸ਼ੂਗਰ ਦੇ ਇੱਥੇ ਮਰੀਜ਼ ਪਾਏ ਗਏ। ਉਹਨਾਂ ਨੂੰ ਸਲਾਹ ਦਿੱਤੀ ਗਈ ਕਿ ਸ਼ੂਗਰ ਕੰਟਰੋਲ ਕਿਵੇਂ ਕਰਨੀ ਆ, ਨਾਲ ਉਹਨਾਂ ਨੂੰ ਦਵਾਈਆਂ ਦਿੱਤੀਆਂ ਗਈਆਂ ਤੇ ਇਸ ਗੱਲ ਤੇ ਵੀ ਜ਼ੋਰ ਪਾਇਆ ਗਿਆ ਕਿ ਉਹਨਾਂ ਨੇ ਆਪਣਾ ਲਾਈਫ ਸਟਾਈਲ ਕਿਵੇਂ ਮੋਡੀਫਾਈ ਕਰਨਾ ਤੇ ਡਾਈਟ ਦਾ ਕਿੰਨਾ ਕੰਟਰੋਲ ਹੈ ਸ਼ੂਗਰ ਨੂੰ ਚੈੱਕ ਕਰਨ ਦੇ ਵਿੱਚ। ਕੁਝ ਐਸੇ ਬੰਦੇ ਵੀ ਪਾਏ ਗਏ ਜਿਨ੍ਹਾਂ ਨੂੰ ਕੋਈ ਤਕਲੀਫ ਨਹੀਂ ਸੀ, ਉਹਨਾਂ ਦਾ ਬੀਪੀ 200 ਤੋਂ ਵੱਧ ਪਾਇਆ ਗਿਆ। ਉਹ ਸ਼ੂਗਰ ਸੀ, ਬੀਪੀ ਦਾ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ। ਤੇ ਉਹਨਾਂ ਨੂੰ ਇਸ ਬਾਰੇ ਵੀ ਦੱਸਿਆ ਗਿਆ ਕਿ ਜਿਹੜੇ ਵੀ ਮਰੀਜ਼ ਨੂੰ ਸ਼ੂਗਰ ਆ, ਉਹਨੂੰ ਕਦੀ ਨਾ ਕਦੀ ਬੀਪੀ ਹੋਣ ਦਾ ਖਤਰਾ ਰਹੇਗਾ ਤੇ ਬੀਪੀ ਦੀ ਦਵਾਈ ਵੀ ਉਨੀ ਹੀ ਜ਼ਰੂਰੀ ਹੈ ਜਿੰਨੀ ਸ਼ੂਗਰ ਦੀ ਜ਼ਰੂਰੀ ਆ। ਤੇ ਇਹਨਾਂ ਸਭ ਤੋਂ ਪਹਿਲਾਂ ਜਿਹੜੇ ਪਰਹੇਜ਼ ਆ, ਉਹ ਸਭ ਤੋਂ ਜ਼ਿਆਦਾ ਜ਼ਰੂਰੀ ਨੇ। ਤੇ ਇੱਥੇ ਬੜਾ ਵਧੀਆ ਸਹਿਯੋਗ ਰਿਹਾ, ਕਾਫੀ ਲੋਕਾਂ ਨੇ ਆ ਕੇ ਆਪਣਾ ਚੈੱਕਅਪ ਕਰਵਾਇਆ ਤੇ ਦਵਾਈਆਂ ਲਈਆਂ ਤੇ ਔਰ ਇਸ ਕੈਂਪ ਦੇ ਵਿੱਚ ਸਾਰੇ ਲੋਕਾਂ ਦਾ ਬਹੁਤ ਜ਼ਿਆਦਾ ਸਹਿਯੋਗ ਵੀ ਰਿਹਾ ਔਰ ਬੜਾ ਉਤਸ਼ਾਹ ਵੀ ਦੇਖਣ ਨੂੰ ਵਿੱਚ ਮਿਲਿਆ।
ਡਾਕਟਰ ਸਾਹਿਬ, ਤੁਸੀਂ ਦੱਸਿਆ ਕਿ ਇੱਥੇ 100 ਤੋਂ ਵੱਧ ਮਰੀਜ਼ ਤੁਸੀਂ ਦੇਖੇ ਜਿਹੜੇ ਵੱਖ-ਵੱਖ ਬਿਮਾਰੀਆਂ ਤੋਂ ਪੀੜਤ ਨੇ। ਜ਼ਿਆਦਾਤਰ ਦੇਖਿਆ ਜਾਂਦਾ ਹਲਕਾ ਵਾਈਜ਼ ਬਹੁਤ ਸਾਰੀਆਂ ਪ੍ਰੋਬਲਮ ਹੁੰਦੀਆਂ। ਤੁਹਾਨੂੰ ਇਸ ਹਲਕੇ ਦੇ ਵਿੱਚ ਕਿਹੜੀ ਜ਼ਿਆਦਾ ਪ੍ਰੋਬਲਮ ਲੱਗੀ ਹੈ ਜਿਹੜੀ ਜ਼ਿਆਦਾਤਰ ਮਰੀਜ਼ ਤੁਸੀਂ ਇਸ ਕੈਂਪ ਦੇ ਦੌਰਾਨ ਦੇਖੇ?
ਅੱਜ ਇਸ ਕੈਂਪ ਦੇ ਵਿੱਚ ਸਾਨੂੰ ਬਲੱਡ ਪ੍ਰੈਸ਼ਰ ਦੇ ਬਹੁਤ ਹੀ ਜ਼ਿਆਦਾ ਮਰੀਜ਼ ਮਿਲੇ ਨੇ ਔਰ ਕੁਝ ਐਸੇ ਬੰਦੇ ਵੀ ਮਿਲੇ ਕਿ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ ਸੀ। ਜਦ ਬੀਪੀ ਚੈੱਕ ਕੀਤਾ ਗਿਆ, ਕਿਸੇ ਦਾ 190, ਕਿਸੇ ਦਾ 200, ਕਿਸੇ ਦਾ ਥੱਲੇ 120 ਸੀਗਾ। ਸ਼ੂਗਰ ਦੇ ਮਰੀਜ਼ਾਂ ਨੂੰ ਤੇ ਆਪਣਾ ਪਤਾ ਸੀਗਾ, ਪਰ ਉਹਨਾਂ ਨੂੰ ਆਪਣੇ ਬਲੱਡ ਪ੍ਰੈਸ਼ਰ ਦੇ ਬਾਰੇ ਪਤਾ ਹੀ ਨਹੀਂ ਸੀਗਾ ਵੀ ਸਾਨੂੰ ਬਲੱਡ ਪ੍ਰੈਸ਼ਰ ਵੀ ਜ਼ਿਆਦਾ ਹੈ।
ਡਾਕਟਰ ਸਾਹਿਬ, ਜਿਹੜੀਆਂ ਦਵਾਈਆਂ ਤੁਸੀਂ ਇਸ ਵੇਲੇ ਮਰੀਜ਼ਾਂ ਨੂੰ ਦਿੱਤੀਆਂ ਗਈਆਂ, ਸੇਵਾ ਭਾਰਤੀ ਵੱਲੋਂ ਜਿਹੜੀਆਂ ਮੁਹੱਈਆ ਕਰਵਾਈਆਂ ਗਿਆ, ਕੀ ਇਹਨਾਂ ਦਾ ਕੋਈ ਚਾਰਜ ਹੈ ਜਾਂ ਵਿਦਆਊਟ ਐਨੀ ਕੋਸਟ?
ਇਹ ਬਿਲਕੁਲ ਹੀ ਫ੍ਰੀ ਆਫ ਕਾਸਟ ਦਵਾਈਆਂ ਦਿੱਤੀਆਂ ਗਈਆਂ ਨੇ। ਸ਼ੂਗਰ ਵੀ ਚੈੱਕ ਕੀਤੀ ਗਈ ਆ, ਉਹ ਵੀ ਬਿਲਕੁਲ ਫ੍ਰੀ ਆਫ ਕਾਸਟ ਕੀਤੀ ਗਈ ਆ ਔਰ ਸਾਰੀ ਸਲਾਹ ਵੀ ਲੋਕਾਂ ਨੂੰ ਦਿੱਤੀ ਗਈ ਆ। ਔਰ ਐਸੇ ਕੈਂਪ ਅੱਗੇ ਵੀ ਆਪਾਂ ਫਿਊਚਰ ਦੇ ਵਿੱਚ ਲੋਕ ਸੇਵਾ ਵਾਸਤੇ ਲਗਾਉਂਦੇ ਰਵਾਂਗੇ।
ਡਾਕਟਰ ਸਾਹਿਬ, ਅਕਸਰ ਦੇਖਿਆ ਜਾਂਦਾ ਹੈ ਕੈਂਪਾਂ ਦੇ ਵਿੱਚ ਮਰੀਜ਼ਾਂ ਨੂੰ ਬੁਲਾ ਕੇ ਬਹੁਤ ਸਾਰੀ ਦਵਾਈ ਦੇ ਦਿੱਤੀ ਜਾਂਦੀ ਹੈ ਤੇ ਬਾਅਦ ਵਿੱਚ ਉਹਨਾਂ ਦਾ ਟ੍ਰੀਟਮੈਂਟ ਬਾਰੇ ਜਾਂ ਉਹਨਾਂ ਦੀ ਪ੍ਰੈਸਕ੍ਰਿਪਸ਼ਨ ਜਾਂ ਉਹਨਾਂ ਦੇ ਡਾਇਗਨੋਸ ਬਾਰੇ ਬਹੁਤਾ ਲੰਬਾ ਨਹੀਂ ਦੇਖਿਆ ਜਾਂਦਾ। ਬਹੁਤ ਸਾਰੇ ਮਰੀਜ਼ ਜਿਹੜੇ ਆ ਹਤਾਸ਼ ਹੋ ਜਾਂਦੇ ਆ ਵੀ ਇਹਨਾਂ ਕੈਂਪਾਂ ਦੇ ਵਿੱਚ ਇਹੋ ਜਿਹੀ ਪ੍ਰੋਬਲਮ ਦੀ। ਕੀ ਇਸ ਤਰ੍ਹਾਂ ਦੇ ਕੈਂਪ, ਇਸ ਕੈਂਪ ਵਿੱਚ ਕੋਈ ਪ੍ਰੋਬਲਮ ਆ?
ਨਹੀਂ, ਐਸਾ ਕੋਈ ਕੈਂਪ ਨਹੀਂ ਸੀ। ਅਸੀਂ ਸਿਰਫ ਉਹੀ ਦਵਾਈ ਦਿੱਤੀ ਹੈ ਜਿਹੜੀ ਕਿ ਉਹਨਾਂ ਨੂੰ ਜ਼ਰੂਰਤ ਹੈ। ਅੱਜ ਕਿਸੇ ਨੂੰ 10 ਦੀ, ਕਿਸੇ ਨੂੰ ਇੱਕ ਇੱਕ ਮਹੀਨੇ ਦੀ ਦਵਾਈ ਦਿੱਤੀ ਆ ਤੇ ਉਹਨਾਂ ਨੂੰ ਇਹ ਵੀ ਆ ਕਿ ਫਿਊਚਰ 'ਚ ਕੈਂਪ ਲਗਾ ਕੇ ਫਿਰ ਅੱਗੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਸਿਸਟਮ ਆ, ਉਹ ਠੀਕ ਕੀਤਾ ਜਾਏਗਾ।
ਬਹੁਤ ਬਹੁਤ ਧੰਨਵਾਦ। ਦੋਸਤੋ, ਇਹ ਸਨ ਡਾਕਟਰ ਰੁਪਿੰਦਰ ਜੀ ਐਮਡੀ, ਜਿਨ੍ਹਾਂ ਨੇ ਸਾਨੂੰ ਇਸ ਸੇਵਾ ਭਾਰਤੀ ਵਿੱਚ ਲੱਗੇ ਕੈਂਪ ਦੇ ਮਰੀਜ਼ਾਂ ਦੀ ਜਾਂਚ ਕੀਤੀ ਤੇ ਨਾਲ ਦੀ ਨਾਲ ਸਾਨੂੰ ਮੌਜੂਦਾ ਹਾਲਾਤਾਂ ਤੇ ਮੌਜੂਦਾ ਜਿਹੜੀਆਂ ਬਚਾਉਣ ਵਾਸਤੇ, ਬਚਣ ਵਾਸਤੇ ਗੱਲਬਾਤ ਕੀਤੀ ਹੈ। ਕੋਸ਼ਿਸ਼ ਕਰਾਂਗੇ ਜਿਹੜੇ ਸਾਡੇ ਲੋਕ ਆ ਜਾਂ ਸਾਡੇ ਮਰੀਜ਼ ਆ, ਇਹਨਾਂ ਵੱਲੋਂ ਦੱਸੀਆਂ ਗਈਆਂ ਜਿਹੜੇ ਆਪਣੇ ਪ੍ਰਕਾਸ਼ ਤੇ ਨਾਲ ਦੀ ਨਾਲ ਜਿਹੜੇ ਬਚਾਅ ਆ, ਉਹ ਉਹਨਾਂ ਤੇ ਅਮਲ ਕਰਨ, ਤਾਂ ਕਿ ਜਿਹੜਾ ਅੱਜ ਦੇ ਮਾਹੌਲ ਵਿੱਚ ਲੋਕਾਂ ਤੋਂ ਵੱਖ-ਵੱਖ ਬਿਮਾਰੀਆਂ ਤੋਂ ਬਚਿਆ ਸਕਦਾ। ਅਸੀਂ ਅੱਜ ਸੇਵਾ ਭਾਰਤੀ ਜਿਹੜੀ ਹੈ ਸੰਸਥਾ, ਉਹਦੇ ਵੱਲੋਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਗੜਸ਼ੰਕਰ ਵਿਖੇ ਜਿਹੜਾ ਕੈਂਪ ਲਗਾਇਆ ਗਿਆ। ਅਸੀਂ ਅੱਜ ਜਿਹੜੇ ਆਪਣੇ ਸਮਾਜ ਦੇ ਬਹੁਤ ਹੀ ਰਹਿਨੁਮਾ ਤੇ ਲੋਕਾਂ ਦੇ ਵਿੱਚ ਦਿਲਾਂ ਦੇ ਵਿੱਚ ਇੱਕ ਬਹੁਤ ਉਹਨਾਂ ਦਾ ਘਰ ਆ, ਪਿਆਰ ਆ, ਸਤਿਕਾਰ ਆ ਤੇ ਉਹ ਅਕਸਰ ਇਹੋ ਜਿਹੇ ਜਿਹੜੇ ਕੈਂਪ ਆ ਪੰਜਾਬ ਹੀ ਨਹੀਂ, ਵੱਖ-ਵੱਖ ਸਟੇਟਾਂ ਦੇ ਵਿੱਚ ਜਾ ਕੇ ਵੀ, ਇਵਨ ਕਿ ਦੇਸ਼ ਦੇ ਲੈਵਲ ਦੇ ਵੀ ਉਹ ਜਿਹੜੀ ਇਸ ਸਿੰਪਥੀ ਉਹਨਾਂ ਦੀ ਲੋਕਾਂ ਦੇ ਨਾਲ ਉਹ ਕਰਦੇ ਆ। ਅਸੀਂ ਗੱਲ ਕਰਾਂਗੇ ਇਸ ਪਰਸਨੈਲਿਟੀ ਅਵਿਨਾਸ਼ ਰਾਏ ਖੰਨਾ ਜੀ, ਜਿਨ੍ਹਾਂ ਨੇ ਅੱਜ ਗੜਸ਼ੰਕਰ ਵਿਖੇ ਸੇਵਾ ਭਾਰਤੀ ਦੇ ਸਹਿਯੋਗ ਦੇ ਨਾਲ ਜਿਹੜਾ ਕੈਂਪ ਲਗਾਇਆ ਗਿਆ ਤੇ ਇਹਦੇ ਵਿੱਚ ਅਸੀਂ ਉਹਨਾਂ ਵੱਲੋਂ ਸੇਵਾ ਭਾਰਤੀ ਕੀ ਹੈ, ਕੀ ਇਹਦੇ ਫੰਕਸ਼ਨ ਨੇ, ਅਸੀਂ ਗੱਲ ਕਰਾਂਗੇ। ਖੰਨਾ ਸਾਹਿਬ, ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਅਜਨੋਹਾ ਜੀ। ਸੇਵਾ ਭਾਰਤੀ ਇੱਕ ਨੈਸ਼ਨਲ ਲੈਵਲ ਦੀ ਸੰਸਥਾ ਆ। ਜਿੱਥੇ ਅਸੀਂ ਬੈਠੇ ਹਾਂ, ਇਹ ਸੇਵਾ ਭਾਰਤੀ ਦਾ ਆਫਿਸ ਆ, ਜਿੱਥੇ ਇੱਕ ਫ੍ਰੀ ਹੋਮੋਪੈਥਿਕ ਡਿਸਪੈਂਸਰੀ ਚੱਲ ਰਹੀ ਹੈ। ਅੱਗੇ ਆਉਣ ਵਾਲੇ ਸਮੇਂ ਵਿੱਚ ਇੱਥੇ ਪਲੈਨਿੰਗ ਸਿਲਾਈ ਸੈਂਟਰ ਦੀ ਵੀ ਹੈ, ਕੰਪਿਊਟਰ ਸੈਂਟਰ ਦੀ ਵੀ ਹੈ। ਔਰ ਮੈਂ ਖੁਦ ਜ਼ਿਲ੍ਹਾ ਸੇਵਾ ਪ੍ਰਮੁੱਖ ਰਿਹਾ ਰਾਜਨੀਤੀ ਤੋਂ ਆਉਣ ਤੋਂ ਪਹਿਲਾਂ, ਔਰ ਮੈਨੂੰ ਵੀ ਮੌਕਾ ਮਿਲਿਆ ਕਿ ਮੈਂ ਇਸ ਡਿਸਪੈਂਸਰੀ ਦੇ ਵਿੱਚ ਐਜ਼ ਡਿਸਪੈਂਸਰ ਲੋਕਾਂ ਨੂੰ ਦਵਾਈ ਦੇਣ ਦਾ ਕੰਮ ਕਰਦਾ ਰਿਹਾ ਔਰ ਇੱਕ ਰੈਗ ਪਿਕਰ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਵੀ ਕਰਦਾ ਰਿਹਾ। ਇੱਕ ਸਾਲ ਮੈਂ ਉਹਨਾਂ ਬੱਚਿਆਂ ਨੂੰ ਪੜ੍ਹਾਇਆ ਤੇ ਉਸ ਤੋਂ ਬਾਅਦ ਫਿਰ ਉਹ ਪ੍ਰੋਜੈਕਟ ਅੱਗੇ ਚੱਲਿਆ ਤੇ ਸੇਵਾ ਭਾਰਤੀ ਸੇਵਾ ਦੇ ਕੰਮ ਜਿਹੜੀ ਹੈ ਉਹ ਕਰਦੀ ਹੈ, ਚਾਹੇ ਉਹ ਡਿਸਪੈਂਸਰੀ ਦਾ ਹੈ, ਚਾਹੇ ਉਹ ਹੋਰ ਅਲੱਗ-ਅਲੱਗ ਸੇਵਾ ਦੇ ਕੰਮ ਜਿਹੜੇ ਨੇ, ਲੋੜ ਪੈਣ ਤੇ ਜਿਸ ਤਰ੍ਹਾਂ ਕੋਈ ਡਿਜ਼ਾਸਟਰ ਹੁੰਦੀ ਹੈ, ਉਹਦੇ ਵਿੱਚ ਵੀ ਸੇਵਾ ਭਾਰਤੀ ਦਾ ਰੋਲ ਰਹਿੰਦਾ।
ਖੰਨਾ ਜੀ, ਤੁਸੀਂ ਬਹੁਤ ਵਧੀਆ ਦੱਸਿਆ, ਇਹ ਤਾਂ ਨਾਮ ਤੋਂ ਹੀ ਬਿਲਕੁਲ ਜ਼ਾਹਰ ਹੈ ਸੇਵਾ ਭਾਰਤੀ ਸੇਵਾ, ਤੇ ਕੋਸ਼ਿਸ਼ ਇਹ ਰਹਿੰਦੀ ਪਈ ਸੇਵਾ ਭਾਰਤੀ ਵੱਲੋਂ ਵੱਖ-ਵੱਖ ਸਮਿਆਂ ਤੇ ਜਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਉਹਦੇ ਵਿੱਚ ਇਹ ਸਭ ਤੋਂ ਅੱਗੇ ਹੋ ਕੇ ਲੋਕਾਂ ਦੀ ਮਦਦ ਜਥਾਯੋਗ ਜਿੰਨੀ ਵੀ ਹੈ ਮਦਦ ਕਰਦੀ ਹੈ। ਅਸੀਂ ਗੱਲ ਕਰੀਏ ਜਿਵੇਂ ਅੱਜ ਇਹ ਕੈਂਪ ਲਵਾਇਆ ਗਿਆ, ਕੈਂਪ ਦੇ ਵਿੱਚ ਦਵਾਈਆਂ ਮੁਫਤ ਦਿੱਤੀਆਂ ਗਈਆਂ। ਇਹ ਜਿਹੜੀ ਆ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਵੀ ਜਿਹੜੀ ਦਵਾਈਆਂ, ਜਿਵੇਂ ਅਕਸਰ ਲੋਕਾਂ ਦਾ ਇੱਕ ਬਲੇਮ ਹੁੰਦਾ ਵੀ ਕੈਂਪਾਂ ਦੇ ਵਿੱਚ ਸੱਦ ਲੈਂਦੇ ਆ ਤੇ ਦਵਾਈ ਹਫ਼ਤੇ ਦੇ ਦਿੰਦੇ ਆ ਜਾਂ 2 ਦਿਨ ਦੇ ਮੁੜ ਕੇ ਨਹੀਂ। ਇਹ ਸੇਵਾ ਭਾਰਤੀ ਦਾ ਕੀ ਪ੍ਰੋਸੈਸ ਹੈ ਵੀ ਜਿਹੜੇ ਲੌਂਗ ਟਾਈਮ ਲਈ ਪੇਸ਼ੈਂਟ ਉੱਥੇ ਆਉਂਦੇ ਆ, ਕਿਸ ਆਸ ਨਾਲ ਆਉਂਦੇ, ਤੇ ਉਹਨਾਂ ਨੂੰ ਕਿੰਨੀ ਕੁ ਦੇਰ ਤੱਕ ਆਪਾਂ ਇਹ ਜਿਹੜੀ ਸਹੂਲਤ ਪ੍ਰੋਵਾਈਡ ਕਰਦੇ?
ਦੇਖੋ, ਅੱਜ ਦਾ ਜਿਹੜਾ ਕੈਂਪ ਸੀ ਸਿਰਫ ਡਾਇਬਟਿਕ ਔਰ ਸ਼ੂਗਰ ਔਰ ਬਲੱਡ ਪ੍ਰੈਸ਼ਰ ਦਾ ਸੀਗਾ। ਬਲੱਡ ਪ੍ਰੈਸ਼ਰ ਔਰ ਸ਼ੂਗਰ ਦੀ ਦਵਾਈ ਡਾਕਟਰਸ ਦੇ ਕਹਿਣ ਦੇ ਮੁਤਾਬਕ ਜਦ ਤੱਕ ਸੈੱਟ ਨਹੀਂ ਹੁੰਦੀ ਤਾਂ ਲੰਬੇ ਸਮੇਂ ਤੱਕ ਨਹੀਂ ਦਿੱਤੀ ਜਾ ਸਕਦੀ। ਇਸ ਲਈ ਇਹ ਦਵਾਈ ਅੱਜ 10 ਦਿਨ ਲਈ ਵੀ ਦਿੱਤੀ ਗਈ ਹੈ ਔਰ ਜਿਹੜੇ ਮਰੀਜ਼ ਆਲਰੇਡੀ ਦਵਾਈ ਖਾਂਦੇ ਵੀ ਸੀਗੇ, ਉਹਨਾਂ ਦਾ ਰਿਕਾਰਡ ਦੇਖ ਕੇ ਇੱਕ ਇੱਕ ਮਹੀਨੇ ਦੀ ਦਵਾਈ ਵੀ ਜਿਹੜੀ ਹੈ ਉਹ ਦਿੱਤੀ ਗਈ ਹੈ। ਡਾਕਟਰ ਸਾਹਿਬ ਨੇ ਆਪਣਾ ਮੋਬਾਈਲ ਨੰਬਰ ਵੀ ਦਿੱਤਾ, ਲੋੜ ਪੈਣ ਤੇ ਉਹ ਉਹਨਾਂ ਨਾਲ ਕੰਸਲਟ ਵੀ ਕਰ ਸਕਦੇ ਆ। ਕੈਂਪਾਂ ਵਿੱਚ ਜਿਹੜੀ ਹੈ ਸਾਰੀ ਉਮਰ ਦੀ ਦਵਾਈ ਤਾਂ ਦੇਣਾ ਬੜਾ ਮੁਸ਼ਕਲ ਹੁੰਦਾ, ਲੇਕਿਨ ਜੇ ਦਵਾਈ ਸੈੱਟ ਹੋ ਜਾਏ, ਦਵਾਈ ਬਕਾਇਦਾ ਜਿਹੜਾ ਦੇ ਕੇ, ਤਾਂ ਲੋਕ ਬਾਹਰੋਂ ਖਰੀਦ ਵੀ ਸਕਦੇ ਆ ਬਾਅਦ ਦੇ ਵਿੱਚ। ਲੇਕਿਨ ਇਹ ਸੇਵਾ ਭਾਰਤੀ ਇੱਥੇ ਕਿਉਂਕਿ ਹੋਮੋਪੈਥਿਕ ਡਿਸਪੈਂਸਰੀ ਚੱਲਦੀ ਹੈ, ਅੱਜ ਇਹ ਕੈਂਪ ਐਲੋਪੈਥੀ ਦਾ ਬਲੱਡ ਪ੍ਰੈਸ਼ਰ ਔਰ ਸ਼ੂਗਰ ਦਾ ਲਗਾਇਆ ਗਿਆ। ਇਹ ਇੱਕ ਸਪੈਸੀਫਿਕ ਬਿਮਾਰੀ ਨੂੰ ਦੇਖ ਕੇ ਹੀ ਕੈਂਪ ਲਗਾਇਆ ਗਿਆ ਔਰ ਦੇਖਣ ਚ ਆਇਆ ਕਈਆਂ ਨੇ ਪਹਿਲੀ ਵਾਰ ਆਪਣੀ ਸ਼ੂਗਰ ਟੈਸਟ ਕਰਾਈ ਹੈ ਔਰ ਇੱਕ ਲੇਡੀ ਇੱਥੇ ਆਈ, ਉਹਦੀ ਸ਼ੂਗਰ 450 ਔਰ 500 ਦੇ ਵਿੱਚ ਸੀਗੀ। ਬਲੱਡ ਪ੍ਰੈਸ਼ਰ ਕਈਆਂ ਦਾ 180 ਤੱਕ ਇੱਥੇ ਸੀਗਾ। ਤਾਂ ਇਸ ਕਰਕੇ ਮੈਂ ਸਮਝਦਾ ਕਿ ਇਹਨਾਂ ਕੈਂਪਾਂ ਦਾ ਇਹ ਫਾਇਦਾ ਹੁੰਦਾ ਕਿ ਲੋਕਾਂ ਨੂੰ ਅਵੇਅਰ ਕਰਨਾ ਕਿ ਤੁਸੀਂ ਇਸ ਬਿਮਾਰੀ ਦੇ ਮਰੀਜ਼ ਹੋ। ਕਈ ਵਾਰ ਉਹਨਾਂ ਨੂੰ ਪਤਾ, ਹੁਣ ਤੁਸੀਂ ਹੈ, ਮੈਂ ਕਈ ਵਾਰ ਤੁਹਾਨੂੰ ਦੇਖਿਆ ਕਿ ਤੁਸੀਂ ਖੁਦ ਡਾਇਬਟਿਕ ਹੋ, ਲੇਕਿਨ ਅਵੇਅਰਨੈਸ ਕਹਿ ਲਓ ਜਾਂ ਤੁਸੀਂ ਇਗਨੋਰ ਕਰ ਦਿੰਦੇ ਹੋ ਆਪਣੀ ਬਿਮਾਰੀ ਨੂੰ। ਲੇਕਿਨ ਇਹ ਕੈਂਪਾਂ ਦਾ ਮਕਸਦ ਹੁੰਦਾ ਅਵੇਅਰਨੈਸ ਕ੍ਰੀਏਟ ਕਰਨਾ। ਡਾਕਟਰ ਸਾਹਿਬ ਚੰਗੀ ਤਰ੍ਹਾਂ ਸਮਝਾਉਂਦੇ ਨੇ, ਜਿੰਨੇ ਸਾਡੇ ਸਟਾਫ ਦੇ ਲੋਕ ਨਾਲ ਡਾਕਟਰ ਸਾਹਿਬ ਦੇ ਆਏ ਨੇ, ਉਹ ਅੱਛੀ ਤਰ੍ਹਾਂ ਲੋਕਾਂ ਨੂੰ ਸਮਝਾਉਂਦੇ ਨੇ ਕਿ ਤੁਸੀਂ ਮੈਡੀਸਨ ਖਾਣੀ ਹੈ, ਇਸ ਕਰਕੇ ਤਾਂ ਤੁਹਾਡੀ ਬਿਮਾਰੀ ਨੂੰ ਕੰਟਰੋਲ ਰਹਿਣਾ, ਠੀਕ ਰਹਿਣਾ। ਤਾਂ ਮੈਂ ਸਮਝਦਾ ਕਿ ਕੈਂਪਾਂ ਦਾ ਜੇ ਸੋਚੀਏ ਕਿ ਮਤਲਬ ਅਸੀਂ ਸਾਰੀ ਉਮਰ ਦੀ ਦਵਾਈ ਦੇ ਸਕਦੇ ਹਾਂ, ਉਹ ਪੋਸੀਬਲ ਨਹੀਂ ਹੈ। ਲੇਕਿਨ ਲੋਕਾਂ ਨੂੰ ਅਵੇਅਰ ਕਰਕੇ ਉਹਨਾਂ ਨੂੰ ਦੱਸ ਹੀ ਦੇਣਾ ਕਿ ਤੁਹਾਨੂੰ ਇਹ ਬਿਮਾਰੀ ਹੈ ਔਰ ਇੱਕ ਹਫਤੇ ਦਾ, 10 ਦਿਨ ਦਾ ਤੁਹਾਨੂੰ ਅਸੀਂ ਦਵਾਈ ਦੇ ਰਹੇ ਹਾਂ, ਖਾਣ ਤੋਂ ਬਾਅਦ ਫਿਰ ਇੱਕ ਵਾਰੀ ਚੈੱਕ ਕਰਾ ਲਓ, ਜੇ ਠੀਕ ਹੁੰਦੀ ਹੈ ਤਾਂ ਉਸ
ਦਵਾਈ ਨੂੰ ਮਾਰਕੀਟ ਚੋਂ ਪਰਚੇਜ਼ ਕਰ ਬਹੁਤ ਬਹੁਤ ਧੰਨਵਾਦ ਖੰਨਾ ਜੀ, ਤੁਸੀਂ ਸੇਵਾ ਭਾਰਤੀ ਸੰਸਥਾ ਬਾਰੇ ਵੀ ਵਿਸਤਾਰ ਦੇ ਨਾਲ ਦੱਸਿਆ ਤੇ ਨਾਲ ਇਹਦੇ ਵੱਲੋਂ ਕੀਤੇ ਜਾ ਰਹੇ ਕੰਮਾਂ ਬਾਰੇ ਵੀ ਦੱਸਿਆ, ਤੇ ਜੇ ਹੋਰ ਕੋਈ ਗੱਲ ਜਿਹੜੀ ਮੈਂ ਵਿਸਰ ਗਿਆ ਇਸ ਕੈਂਪ ਸੰਬੰਧੀ ਜਾਂ ਸੇਵਾ ਭਾਰਤੀ ਬਾਰੇ, ਉਹ ਵੀ ਤੁਸੀਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸ ਸਕਦੇ ਹੋ ਜੀ।
ਮਾਰਕੀਟ ਲੈ ਸਕਦੇ ਹੋ। ਮੈਂ ਤਾਂ ਇੰਨੀ ਬੇਨਤੀ ਕਰੂੰਗਾ ਕਿ ਜੇ ਤੁਹਾਡੀ ਹੈਲਥ ਠੀਕ ਹੈ ਤਾਂ ਤੁਹਾਡਾ ਸਭ ਕੁਝ ਠੀਕ ਹੈ। ਅਸੀਂ ਸਭ ਕੁਝ ਹੈਲਥ ਦੀ ਕਾਸਟ ਤੇ ਕਰਦੇ ਹਾਂ, ਤਾਂ ਕਿਰਪਾ ਕਰਕੇ ਆਪਣੀ ਹੈਲਥ ਦਾ ਖਿਆਲ ਰੱਖੋ। ਡਾਕਟਰ ਦਲਜੀਤ ਜੀ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਪ੍ਰੋਪਰ ਮੈਡੀਸਨ ਲੈ ਕੇ, ਕੋਈ ਹੈਲਥ ਨਾਲ ਖੇਲਣਾ ਕੋਈ ਸ਼ੇਖੀ ਨਹੀਂ ਹੁੰਦੀ। ਜੇ ਹੈਲਥ ਠੀਕ ਹੈ ਤਾਂ ਸਭ ਕੁਝ ਠੀਕ ਹੈ। ਮੈਂ ਤੁਹਾਡੇ ਸਰੋਤਿਆਂ ਨੂੰ ਇਹ ਬੇਨਤੀ ਕਰਦਾ ਕਿ ਮੌਕਾ ਪੈਣ ਤੇ ਜ਼ਰੂਰ ਤੁਸੀਂ ਡਾਕਟਰ ਦੀ ਰਾਏ ਲਓ। ਇਹ ਤੁਹਾਡੀ ਚੋਇਸ ਹੈ ਤੁਸੀਂ ਕਿਸ ਡਾਕਟਰ ਕੋਲ ਜਾਣਾ, ਕਿਸ ਪੈਥੀ ਵੱਲ ਜਾਣਾ, ਲੇਕਿਨ ਆਪਣੇ ਆਪ ਨੂੰ monthly, twice in a month ਜਾਂ 2 ਮਹੀਨੇ ਬਾਅਦ ਜ਼ਰੂਰ ਇੱਕ ਵਾਰੀ ਆਪਣੇ ਟੈਸਟ ਜਿਹੜੇ ਹੈ ਤੁਹਾਨੂੰ ਕਰਾਉਣੇ ਚਾਹੀਦੇ।
ਬਹੁਤ ਬਹੁਤ ਧੰਨਵਾਦ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ। ਤੁਸੀਂ ਦੇਖਿਆ ਖੰਨਾ ਜੀ ਨੇ ਕਿਸ ਤਰ੍ਹਾਂ ਆਪਣੇ ਜਿਹੜੀਆਂ ਗੱਲਬਾਤ ਕੀਤੀ, ਜਿਹੜੇ ਸੋਸ਼ਲ ਵਰਕਰ ਵੀ ਰਾਜਨੀਤੀ ਦੇ ਵਿੱਚ ਤਾਂ ਚਲੋ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹੈ, ਪਰ ਨਾਲ ਦੀ ਨਾਲ ਉਹ ਆਪਣੇ ਜਿਹੜੇ ਬੰਧੂ ਆ, ਪ੍ਰਿਆ ਬੰਧੂ ਆ ਜਾਂ ਉਹਨਾਂ ਦੇ ਨਜ਼ਦੀਕੀ, ਉਹਨਾਂ ਦੀ ਵੀ ਚਿੰਤਾ ਰੱਖਦੇ ਆ। ਜਿਵੇਂ ਕਿ ਉਹਨਾਂ ਨੇ ਇਸ ਕੈਮਰੇ ਦੇ ਰਾਹੀਂ ਵੀ ਮੈਨੂੰ ਵੀ ਇੰਸਟਰਕਸ਼ਨ ਦਿੱਤੀ ਹੈ ਤੇ ਬਹੁਤ ਤਾਕੀਦ ਕੀਤੀ ਹੈ ਵੀ ਉਹ ਵੀ ਆਪਾਂ ਤੇ ਕੋਸ਼ਿਸ਼ ਕਰਾਂਗੇ ਆਪਾਂ ਵੀ ਤੇ ਸਾਡੇ ਦਰਸ਼ਕਾਂ ਨੂੰ ਵੀ ਬੇਨਤੀ ਹੈ ਵੀ ਆਪਣੀ ਸਿਹਤ ਦਾ ਜ਼ਰੂਰ ਖਿਆਲ ਰੱਖੋ, ਜਿੱਥੇ ਕਿ ਉਹਦੇ ਪ੍ਰੋਬਲਮ ਹੁੰਦੀ ਹੈ ਉਹਨੂੰ ਜ਼ਰੂਰ ਚੈੱਕਅਪ ਕਰਾਓ ਤੇ ਜਾਂ ਜ਼ਿਆਦਾਤਰ ਕਿਸੇ ਕੈਂਪ ਜਾਂ ਕਿਸੇ ਡਾਕਟਰ ਦੀ ਦਵਾਈ ਨਹੀਂ ਖਾਂਦੀ ਜਾਂ ਕੈਂਪ ਜਾਂ ਕਿਸੇ ਡਾਕਟਰ ਦੀ ਦਵਾਈ ਨਹੀਂ ਖਾਂਦੀ ਜਾਂ ਉਹਦਾ ਸਾਈਡ ਇਫੈਕਟ ਹੁੰਦਾ ਹੈ ਤੇ ਤੁਸੀਂ ਕਿਸੇ ਹੋਰ ਡਾਕਟਰ ਨਾਲ ਕੰਸਲਟ ਕਰਕੇ ਉਹਦਾ ਵੀ ਤੁਸੀਂ ਉਪਚਾਰ ਕਰਾ ਸਕਦੇ ਹੋ, ਆਪਣੀ ਸੇਫਟੀ ਕਰ ਸਕਦੇ ਹੋ।